ਉਹਦੇ ਲਈ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ। ਸਾਡੀ ਪੰਜ ਸਾਲ ਦੀ ਜਿਹੜੀ ਰੈਗੂਲਰ ਸਰਵਿਸ ਆ, ਉਹ ਖਤਮ ਕਰਕੇ ਸਾਨੂੰ ਦੁਬਾਰੇ ਤੋਂ ਜਿਹੜੇ ਨਿਊ ਜੁਆਇਨਿੰਗ ਲੈਟਰ ਦਿੱਤੇ ਗਏ ਨੇ ਧੱਕੇ ਦੇ ਨਾਲ।
ਉੱਥੇ ਉਦੋਂ ਹਿਮਾਚਲ ਵਿੱਚ ਵੋਟਾਂ ਸਨ, ਜਦੋਂ ਇਹ ਕਹਿੰਦੇ ਨੇ ਸਾਰੇ ਇੰਡੀਆ ਦੇ ਵਿੱਚ ਝੰਡੇ ਗੱਡਦੇ ਨੇ, ਅਸੀਂ ਆਮ ਆਦਮੀ ਪਾਰਟੀ ਨੇ ਇਹ ਕਰਤਾ, ਆਮ ਆਦਮੀ ਪਾਰਟੀ ਨੇ ਬੜਾ ਵਿਕਾਸ ਕਰਤਾ। ਤੁਸੀਂ ਸਾਡਾ ਵਿਕਾਸ ਕਰਤਾ ਹੈ ਤੇ ਅਸੀਂ ਕੌਣ ਆ ਫਿਰ, ਅਸੀਂ ਕਿਉਂ ਰੁਲ ਰਹੇ ਹਾਂ? ਇਹੀ ਪੁੱਛਣ ਜਦੋਂ ਅਸੀਂ ਸੋਲਨ ਗਏ ਸੀ, ਸਾਡੇ ਉੱਪਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ ਹਮਲਾ ਕਰਤਾ ਸੀ ਜੀ।
ਇਹ ਇੰਨਾ ਜ਼ਿਆਦਾ ਧੱਕਾ ਕਰ ਰਹੇ ਨੇ, ਸਾਲ ਹੋ ਗਿਆ ਇਹ ਸਿੱਖਿਆ ਮੰਤਰੀ ਆ ਜਿਹੜਾ ਸਾਡੇ ਨੂੰ ਮੰਨ ਰਿਹਾ ਜਾਇਜ਼ ਮੰਗ ਨੂੰ। ਅਸੀਂ ਸੋਲਨ ਜਾ ਕੇ ਪ੍ਰੋਟੈਸਟ ਵੀ ਕੀਤਾ ਸੀ।
ਸਰ, ਅਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਜੁਆਇਨ ਕੀਤਾ ਸੀ। ਅਸੀਂ ਇੱਕ ਸੌ ਅੱਸੀ E T T regular E T T teacher ਹਾਂ, ਜਿਨ੍ਹਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ।
ਇਹ ਪਿਛਲੀਆਂ ਸਰਕਾਰਾਂ ਵਾਂਗ ਹੀ ਆ ਜਿਹੜਾ ਇਹਨਾਂ ਦੇ ਉਹੀ ਲਾਰੇ ਨੇ, ਉਹੀ ਝੂਠੇ ਵਾਅਦੇ ਨੇ ਤੇ ਉਹੀ ਇਹਨਾਂ ਦੇ ਦੋਗਲੇ ਚਿਹਰੇ ਆ ਗਏ ਸਾਹਮਣੇ।
ਜੀ ਜੇ ਜਿਵੇਂ ਇਹਨਾਂ ਨੇ ਕਿਹਾ, ਕਦੇ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ, ਉਹਨਾਂ ਨੇ ਕੋਈ ਵਿਸ਼ਵਾਸ ਦਵਾਇਆ ਕਿ ਹੱਲ ਹੋ ਜਾਊਗਾ, ਇਹ ਨਹੀਂ ਹੋਊਗਾ, ਕੀ ਹੈਗਾ?
ਇੱਥੇ ਜੇ Punjab 'ਚ ਸੁਣੀ ਜਾਂਦੀ, ਅਸੀਂ ਕਿਉਂ ਜਾਂਦੇ? ਅਸੀਂ ਕਿਉਂ ਦਿੱਲੀ ਜਾ- ਜਾ- ਜਾਈਏ ਜੇ ਸਾਡੀ Punjab 'ਚ ਚੰਗੀ ਤਰ੍ਹਾਂ ਸੁਣੀ ਜਾਵੇ? ਕਿਉਂ ਅਸੀਂ ਸੋਲਨ ਜਾ ਕੇ ਆਪਦੇ ਜਿਹੜੀ ਹੈਗੀ ਆਪਦੇ ਆਪ ਨੂੰ ਮੌਤ ਦੇ ਮੂੰਹ 'ਚ ਪ- ਪਹੁੰਚਾਈਏ?
ਤੇ ਮੀਟਿੰਗ ਦੇ ਵਿੱਚ ਹਰ ਵਾਰ ਇਹ ਕਹਿ ਰਹੇ ਨੇ ਕਿ ਡਿਪਾਰਟਮੈਂਟ ਦੀ ਗਲਤੀ ਹੈ, ਡਿਪਾਰਟਮੈਂਟ ਦੀ ਗਲਤੀ ਹੈ, ਤੁਹਾਡੀ ਕੋਈ ਗਲਤੀ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਵਿਭਾਗ ਦੀ ਹੀ ਗਲਤੀ ਹੈ। ਤੇ ਵਿਭਾਗ ਦੀ ਗਲਤੀ ਹੋਣ ਦੇ ਬਾਵਜੂਦ ਹੀ ਸਾਡਾ ਕੰਮ ਨਹੀਂ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਤਸਵੀਰਾਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਨੇ, ਜਿੱਥੇ ਇੱਕ ਸੌ ਅੱਸੀ ਈਟੀਟੀ ਰੈਗੂਲਰ ਜਿਹੜੇ ਅਧਿਆਪਕ ਹੈਗੇ ਆ, ਉਹਨਾਂ ਵੱਲੋਂ ਜਿਹੜਾ ਇਹ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਖਿਲਾਫ ਜਿਹੜਾ ਇਹ ਅਨੰਦਪੁਰ ਸਾਹਿਬ ਦੇ ਘਰ ਘਰ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ। ਤੇ ਕੀ ਕਾਰਨ ਹੋ ਗਿਆ ਪ੍ਰਚਾਰ ਕਰਨ ਦਾ, ਗੱਲਬਾਤ ਜ਼ਰੂਰ ਕਰਾਂਗੇ। ਇਹਨਾਂ ਵੱਲੋਂ ਜ਼ਰੂਰ ਲਿਖਿਆ ਗਿਆ ਕਿ ਰੈਗੂਲਰ ਇੱਕ ਸੌ ਅੱਸੀ ਈਟੀਟੀ ਅਧਿਆਪਕਾਂ ਦਾ ਜਾਂ ਤਾਂ ਕਸੂਰ ਦੱਸਿਆ ਜਾਵੇ ਜਾਂ ਉਹ ਕਾਨੂੰਨ ਦੱਸਿਆ ਜਾਵੇ ਜਿਸ ਤਹਿਤ ਸਾਡੇ ਬੱਚਿਆਂ ਦੀ ਰੋਟੀ ਮੂੰਹੋਂ ਖੋਈ ਜਾ ਰਹੀ ਹੈ। ਕੀ ਕਾਰਨ ਹੋ ਗਿਆ, ਇਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿਉਂ ਜਿਹੜਾ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ।
ਅ, ਸਾਡੇ ਨਾਲ ਜਿਹੜੇ ਹੈ ਅਧਿਆਪਕ ਹਾਜ਼ਰ ਹੈ, ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਕੀ ਕਾਰਨ ਹੋ ਗਿਆ, ਕਿਉਂ ਅ, ਜਿਹੜਾ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ ਆ ਕੇ ਅਜਿਹਾ ਕਦਮ ਤੁਹਾਨੂੰ ਚੁੱਕਣਾ ਪੈ ਰਿਹਾ? ਸਿੱਖਿਆ ਮੰਤਰੀ ਮੁਰਦਾਬਾਦ ਦੇ ਪੋਸਟਰ ਤੁਸੀਂ ਹੱਥਾਂ ਦੇ ਵਿੱਚ ਫੜੇ ਹੋ, ਘਰ ਘਰ ਜਾ ਰਹੇ ਹੋ, ਕੀ ਕਾਰਨ ਹੋ ਗਿਆ?
ਸਾ ਦੇਖੋ ਜੀ, ਸਾਡਾ ਇਹ ਕੋਈ ਸ਼ੌਂਕ ਨਹੀਂ ਹੈਗਾ, ਅਸੀਂ ਮਜਬੂਰ ਆਂਗੇ। ਅਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਆ ਜਿਹੜਾ ਰੈਗੂਲਰ ਭਰਤੀ ਹੋਏ ਸੀ ਅਤੇ ਸਾਡੀ ਜਿਹੜੀ ਆ ਕੋਈ ਵੀ ਜਿਹੜੀ ਆ ਕਿ ਸਾਡਾ ਕੋਈ ਮਿਸਟੇਕ ਨਹੀਂ, ਸਾਡੀ ਕੋਈ ਗਲਤੀ ਨਹੀਂ, ਸਾਰੀ ਗਲਤੀ ਆ ਜਿਹੜੀ ਵਿਭਾਗ ਦੀ ਆ, ਜੋ ਕਿ ਹੁਣ ਇਹ ਸਿੱਖਿਆ ਮੰਤਰੀ ਵੀ ਮੰਨਦਾ ਅਤੇ ਪਹਿਲੀਆਂ ਸਰਕਾਰਾਂ ਨੇ ਵੀ ਮੰਨਿਆ ਗਾ। ਅਤੇ ਉਹਦੇ ਲਈ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ। ਸਾਡੀ ਪੰਜ ਸਾਲ ਦੀ ਜਿਹੜੀ ਰੈਗੂਲਰ ਸਰਵਿਸ ਆ ਉਹ ਖਤਮ ਕਰਕੇ ਸਾਨੂੰ ਦੁਬਾਰੇ ਤੋਂ ਜਿਹੜੇ ਨਿਊ ਜੁਆਇਨਿੰਗ ਲੈਟਰ ਦਿੱਤੇ ਗਏ ਨੇ ਧੱਕੇ ਦੇ ਨਾਲ। ਅਤੇ ਸਾਡੀ ਜਿਹੜੀ ਅਸੀਂ ਪੂਰੀ ਪ੍ਰੋਬੇਸ਼ਨ ਪੀਰੀਅਡ ਵੀ ਕਲੀਅਰ ਕਰ ਲਿਆ ਸੀ, ਉਹ ਤੋਂ ਦੁਬਾਰਾ ਫਿਰ ਸਾਡੇ 'ਤੇ ਪ੍ਰੋਬੇਸ਼ਨ ਪੀਰੀਅਡ ਆ ਜਿਹੜਾ ਅੱਠ ਸਾਲ ਦਾ ਕਰ ਦਿੱਤਾ ਗਿਆ, ਜਿਹੜਾ ਕਿ ਕਿਸੇ ਕਾਨੂੰਨ ਵਿੱਚ ਨਹੀਂ ਲਿਖਿਆ ਗਿਆ। ਇਹ ਇੰਨਾ ਜ਼ਿਆਦਾ ਧੱਕਾ ਕਰ ਰਹੇ ਨੇ, ਸਾਲ ਹੋ ਗਿਆ ਇਹ ਸਿੱਖਿਆ ਮੰਤਰੀ ਆ ਜਿਹੜਾ ਸਾਡੇ ਨੂੰ ਮੰਨ ਰਿਹਾ ਜਾਇਜ਼ ਮੰਗ ਨੂੰ। ਅਸੀਂ ਸੋਲਨ ਜਾ ਕੇ ਪ੍ਰੋਟੈਸਟ ਵੀ ਕੀਤਾ ਸੀ, ਉੱਥੇ ਆਪਦੀ ਆਵਾਜ਼ ਲੈ ਕੇ ਗਏ ਸੀ, ਉੱਥੋਂ ਇਸ ਨੇ ਮੰਨਿਆ ਵੀ ਸੀ ਵੀ ਤੁਸੀਂ ਇਹ ਜਿਹੜਾ ਕੋਈ ਧਰਨਾ ਮੁਜ਼ਾਹਰਾ ਨਾ ਕਰੋ, ਮੈਂ ਤੁਹਾਡਾ ਹੱਲ ਆ ਜਿਹੜਾ ਬਹੁਤ ਜਲਦੀ ਕਰ ਦੂੰਗਾ। ਪਰ
ਤੁਸੀਂ ਤੁਸੀਂ ਗੱਲ ਸੋਲਨ ਦੀ ਕੀਤੀ ਹੈ, ਸੋਲਨ ਤਾਂ ਹਿਮਾਚਲ ਦੇ ਵਿੱਚ ਆ, ਫਿਰ ਪ- ਉੱਥੇ ਕਿਉਂ?
ਸਾਡੀ ਜੀ ਇੱਥੇ ਜੇ Punjab 'ਚ ਸੁਣੀ ਜਾਂਦੀ, ਅਸੀਂ ਕਿਉਂ ਜਾਂਦੇ? ਅਸੀਂ ਕਿਉਂ ਦਿੱਲੀ ਜਾ ਜਾਈਏ ਜੇ ਸਾਡੀ Punjab 'ਚ ਚੰਗੀ ਤਰ੍ਹਾਂ ਸੁਣੀ ਜਾਵੇ? ਕਿਉਂ ਅਸੀਂ ਸੋਲਨ ਜਾ ਕੇ ਆਪਦੇ ਜਿਹੜੀ ਹੈਗੀ ਆਪਦੇ ਆਪ ਨੂੰ ਮੌਤ ਦੇ ਮੂੰਹ 'ਚ ਪਹੁੰਚਾਈਏ? ਅਸੀਂ ਉੱਥੇ ਸਿਰਫ ਆਪਦੀ ਆਵਾਜ਼ ਪਹੁੰਚਾਉਣ ਗਏ ਸੀ ਵੀ ਜਿਹੜੀ ਹੈ ਕਿ Kejriwal ਨੂੰ ਵੀ ਪਤਾ ਲੱਗੇ ਵੀ ਨਹੀਂ, ਇਹ ਬਾਕੀ ਇਹਨਾਂ ਨਾਲ ਧੱਕਾ ਹੋਇਆ ਹੋਇਆਗਾ। ਇਹ ਜਿਹੜੇ ਮੰਨ ਵੀ ਰਹੇ ਨੇ, ਪਰ ਨਹੀਂ, ਉਸ ਉਦੋਂ ਸਾਨੂੰ ਸਿਰਫ ਇੱਕ ਵਿਸ਼ਵਾਸ ਦਵਾਇਆ ਗਿਆ, ਤੁਸੀਂ ਆ ਜਿਹੜਾ ਕੋਈ ਪ੍ਰਦਰਸ਼ਨ ਨਹੀਂ ਕਰਨਾ, ਕੋਈ ਉਹ ਨਹੀਂ, ਧੱਕਾ ਨਹੀਂ ਕਰਨਾ, ਕੁਛ ਨਹੀਂ ਕਰਨਾ, ਤੁਹਾਡਾ ਹੱਲ ਕਰੂੰਗਾ, ਜੋ ਕਿ ਅੱਜ ਤੱਕ ਨਹੀਂ ਹੋਇਆ। ਇਸ ਗੱਲ ਨੂੰ ਪੂਰਾ ਜਿਹੜਾ ਕਿ ਸਾਲ ਤੋਂ ਵੱਧ ਹੋ ਗਿਆ।
ਜੇ ਹੁਣ ਤੁਹਾਡੀਆਂ ਜਿਹੜੀਆਂ ਤੁਸੀਂ ਕਹਿੰਦੇ ਵੀ ਅਸੀਂ ਰੈਗੂਲਰ ਸੀਗੇ, ਸਾਨੂੰ ਅ, ਦੁਬਾਰਾ ਫਿਰ ਮੁੜ ਤੋਂ ਜਿਹੜਾ ਉਹ ਕ- ਕੀਤਾ ਗਿਆ ਹੈਗਾ, ਪ੍ਰੋਬੇਸ਼ਨ ਪੀਰੀਅਡ ਤੋਂ ਜਿਹੜਾ ਦੁਬਾਰਾ ਤੁਹਾਨੂੰ ਦੇ ਦਿੱਤਾ ਗਿਆ, ਅ, ਲੱਗਦਾ ਨਹੀਂ ਹੈ ਸਰਕਾਰ ਤਾਂ ਕਹਿੰਦੀ ਸੀ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਾਂਗੇ, ਕਿਸੇ ਨੂੰ ਧਰਨੇ ਦੇਣ ਦੀ ਲੋੜ ਨਹੀਂ ਪੈਂਦੀ ਪੈ ਸਕਦੀ।
ਪ੍ਰਵੇਸ਼ਨ
ਤੁਹਾਡੇ ਜਿਹੜੇ ਈਟੀਟੀ ਜਿਹੜੇ ਅ, ਬੇਰੁਜ਼ਗਾਰ ਹੈ ਉਹ ਵੀ ਧਰਨੇ ਤੇ ਬੈਠੇ ਆ ਮੰਤਰੀ ਸਾਹਿਬ ਦੇ ਪਿੰਡ। ਤੁਸੀਂ ਇੱਥੇ ਅ, ਮ, ਬੇਸ਼ੱਕ ਤੁਹਾਨੂੰ ਦੁਬਾਰਾ ਇਹਨਾਂ ਨੇ ਮੁੜ ਕੇ ਭਰਤੀ ਰੈਗੂਲਰ ਕਰਤਾ, ਤੁਹਾਨੂੰ ਇੱਕ ਪ੍ਰੋਬੇਸ਼ਨ ਪੀਰੀਅਡ ਜਾਰੀ ਕਰਤਾ, ਲੱਗਦਾ ਨਹੀਂ ਸਰਕਾਰ ਇੱਕ ਇੱਕ ਤਰ੍ਹਾਂ ਦਾ ਅ, ਜਿਸ ਤਰੀਕੇ ਨਾਲ ਤੁਹਾਨੂੰ ਰੁਜ਼ਗਾਰ ਦੇਤਾ, ਤੁਸੀਂ ਕਹਿੰਦੇ ਮੁੜ ਕੇ ਖੋਹ ਲਿਆ, ਵੀ ਸਰਕਾਰ ਦੀ ਕੋਈ ਹੋ ਸਕਦਾ ਨਵੀਂ ਪਾਲਿਸੀ ਹੋਵੇ, ਇਹਨਾਂ ਨੇ ਆਪਣੇ ਤੌਰ ਤੇ ਕੋਈ ਸਿੱਖਿਆ ਪੱਧਰ ਨੂੰ ਉੱਚਾ ਚੱਕਣ ਵਾਸਤੇ ਬਣਾਈ ਹੋਵੇ?
ਨਹੀਂ ਜੀ, ਬਸ ਇਸ ਇਹੀ ਗੱਲਾਂ ਵਿੱਚ ਆ ਕੇ ਜਿਹੜਾ ਅਸੀਂ ਆਪਦੀ ਸਰਕਾਰ ਇਹ ਬਣਾਈ ਸੀ, ਜਿਹੜੀਆਂ ਇਹ ਗੱਲਾਂ ਕਰ ਰਹੇ ਸੀ, ਉਹਨਾਂ ਦੇ ਵਿੱਚ ਆ ਕੇ ਅਸੀਂ ਘਰ ਘਰ ਜਾ ਕੇ ਵੀ ਇਹਨਾਂ ਲਈ ਵੋਟਾਂ ਮੰਗੇ ਸੀ, ਆਪਦੇ ਪਰਿਵਾਰਾਂ ਨੂੰ ਦੀਆਂ ਵੋਟਾਂ ਪਵਾਈ ਪਾਈਆਂ ਸੀ। ਪਰ ਜਿਹੜਾ ਕੀ ਹੈ ਸਾਨੂੰ ਅਸੀਂ ਫੇਰ ਵੀ ਇਹ ਠੱਗੇ ਹੋਏ ਮਹਿਸੂਸ ਕਰਦੇ ਹਾਂ, ਕਿਉਂਕਿ ਇਹ ਪਿਛਲੀਆਂ ਸਰਕਾਰਾਂ ਵਾਂਗ ਹੀ ਆ ਜਿਹੜਾ ਇਹਨਾਂ ਦੇ ਉਹੀ ਲਾਰੇ ਨੇ, ਉਹੀ ਝੂਠੇ ਵਾਅਦੇ ਨੇ ਅਤੇ ਉਹੀ ਇਹਨਾਂ ਦੇ ਦੋਗਲੇ ਚਿਹਰੇ ਆ ਗਏ ਸਾਹਮਣੇ। ਸਾਡਾ ਜਿਹੜਾ ਹੱਲ ਨਹੀਂ ਹੋ ਰਿਹਾ, ਜਿਹਦੇ ਲਈ ਅਸੀਂ ਇਹ ਗੱਲਾਂ ਇੱਕ ਰੈਲੀ ਕਰਨ ਲਈ ਮਜਬੂਰ ਆਂਗੇ।
ਬਿਲਕੁਲ ਜੀ, ਹੋਰ ਵੀ ਅਧਿਆਪਕ ਹਾਜ਼ਰ ਨੇ, ਨਾਲ ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਜੇ ਅ, ਜਿਵੇਂ ਇਹਨਾਂ ਨੇ ਕਿਹਾ, ਕਦੇ ਮਗ- ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ, ਉਹਨਾਂ ਨੇ ਕੋਈ ਵਿਸ਼ਵਾਸ ਦਵਾਇਆ ਕਿ ਹੱਲ ਹੋ ਜਾਊਗਾ, ਇਹ ਨਹੀਂ ਹੋਊਗਾ, ਕੀ ਹੈਗਾ?
ਸਰ, ਇਹਦੀ ਮੀਟਿੰਗ ਸੀ ਜਦੋਂ ਅਸੀਂ ਸੋਲਨ ਹਿਮਾਚਲ ਪ੍ਰਦੇਸ਼ ਵਿੱਚ ਗਏ ਸੀ, ਉੱਥੇ ਉਦੋਂ ਹਿਮਾਚਲ ਵਿੱਚ ਵੋਟਾਂ ਸਨ। ਜਦੋਂ ਇਹ ਕਹਿੰਦੇ ਨੇ ਸਾਰੇ ਇੰਡੀਆ ਦੇ ਵਿੱਚ ਝੰਡੇ ਗੱਡਦੇ ਨੇ, ਅਸੀਂ ਆਮ ਆਦਮੀ ਪਾਰਟੀ ਨੇ ਇਹ ਕਰਤਾ, ਆਮ ਆਦਮੀ ਪਾਰਟੀ ਨੇ ਬੜਾ ਵਿਕਾਸ ਕਰਤਾ, ਤਾਂ ਅਸੀਂ ਉਹਨਾਂ ਨੂੰ ਇਹੀ ਪੁੱਛਣ ਗਏ ਸਾਂ ਵੀ ਜੇ ਤੁਸੀਂ ਸਾਡਾ ਵਿਕਾਸ ਕਰਤਾ ਹੈ ਤਾਂ ਅਸੀਂ ਕੌਣ ਆ ਫਿਰ, ਅਸੀਂ ਕਿਉਂ ਰੁਲ ਰਹੇ ਹਾਂ? ਇਹੀ ਪੁੱਛਣ ਜਦੋਂ ਅਸੀਂ ਸੋਲਨ ਗਏ ਸੀ, ਸਾਡੇ ਉੱਪਰ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ ਹਮਲਾ ਕਰਤਾ ਸੀ ਜੀ, ਤੇ ਅਸੀਂ ਉੱਥੋਂ ਮਸਾਂ ਜਾਨ ਬਚੀ ਸੀ। Harjot bains ਅਤੇ ਅਰਵਿੰਦ Kejriwal ਉੱਪਰ ਖੜ੍ਹ ਕੇ ਤਾੜੀਆਂ ਵਜਾ ਰਹੇ ਸਨ ਵੀ ਇਹ ਨਹੀਂ, ਇਹ ਦੂਜੀਆਂ ਸਰਕਾਰਾਂ ਦੇ ਭੜਕਾਏ ਹੋਏ ਨੇ, ਇਹ ਉੱਦਾਂ ਨੇ। ਪਰ ਜਦੋਂ ਪਤਾ ਲੱਗਾ ਵੀ ਅਸੀਂ ਟੀਚਰ ਹਾਂ, ਫਿਰ ਇਹਨੇ ਸਾਡੇ ਨਾਲ ਮੀਟਿੰਗ ਕੀਤੀ। ਸਾਨੂੰ ਕਹਿੰਦਾ ਤੁਸੀਂ ਇੱਕ ਸਾਲ ਕੋਈ ਪ੍ਰੋਟੈਸਟ ਨਹੀਂ ਕਰਨਾ ਹੈਗਾ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਤੁਹਾਡਾ ਮਸਲਾ ਜਾਇਜ਼ ਏ। ਇੰਨਾ ਜਾਨ 'ਤੇ ਖੇਡ ਕੇ ਸਿਰਫ ਅਸੀਂ ਇਹਨੂੰ ਮਸਲਾ ਦੱਸ ਸਕੇ ਹਾਂ। ਜਿਹੜੇ ਕਹਿੰਦੇ ਨੇ ਵੀ ਸਾਡੇ ਇੱਕ ਵਾਰੀ ਆ ਜਾਓ, ਤੁਹਾਡਾ ਮਸਲਾ ਹੱਲ ਕਰ ਦਾਂਗੇ। ਇਹ ਸਰਕਾਰ ਦੀ ਨੀਤੀ ਹੈ।
ਹੁਣ ਹੁਣ ਲੱਗਦਾ ਵੀ ਇਸ ਤਰੀਕੇ ਨਾਲ ਜਿਵੇਂ ਆਪਾਂ ਅ, ਅਨੰਦਪੁਰ ਸਾਹਿਬ ਵਿਖੇ ਆ ਕੇ ਇੱਥੇ ਮਸਲਾ ਹੱਲ ਹੋ ਜਾਊਗਾ, ਲੱਗਦਾ ਨਹੀਂ ਸਾਨੂੰ ਅ, ਬ- ਜਾ ਕੇ ਉਹਨਾਂ ਦੀ ਕੋਠੀਆਂ ਦੇ ਅੱਗੇ ਘਿਰਾਓ ਕਰਨਾ ਚਾਹੀਦਾ, ਬਹਿਣਾ ਚਾਹੀਦਾ, ਨਾ ਕਿ ਆ ਸ਼ਹਿਰਾਂ ਦੇ ਵਿੱਚ ਆ ਕੇ?
ਸਰ, ਕੋਠੀਆਂ ਅੱਗੇ ਕੋਠੀਆਂ ਅੱਗੇ ਸਰ ਬਹਿਣ ਦਾ ਕੋਈ ਫਾਇਦਾ ਨਹੀਂ। ਅਸੀਂ ਚੰਡੀਗੜ੍ਹ ਦੇ ਰਿਹਾਇਸ਼ ਦੇ ਅੱਗੇ ਗਏ ਸਾਂ ਜੀ, ਉੱਥੇ ਇਹਨਾਂ ਨੇ ਉੱਥੇ ਆਪਣੀ ਪੁਲਿਸ ਸੱਦ ਕੇ ਜੀ ਸਾਡੇ ਸਰਦਾਰਾਂ ਦੀਆਂ ਪੱਗਾਂ ਲਵਾਈਆਂ ਗਈਆਂ, ਕੁੜੀਆਂ ਦੀਆਂ ਚੁੰਨੀਆਂ ਰੋਲੀਆਂ ਗਈਆਂ, ਪੁਲਿਸ ਕੋਲ ਸਾਨੂੰ ਚੁਕਵਾਇਆ ਗਿਆ, ਕੁਟਵਾਇਆ ਗਿਆ, ਸਾਡੇ 'ਤੇ ਪਰਚੇ ਪਾਏ ਗਏ ਜੀ, ਅਤੇ ਪਰ ਹੋਇਆ ਕੁਛ ਨਹੀਂ ਹੈਗਾ। ਫਿਰ ਅਸੀਂ ਹੁਣ ਲੋਕਾਂ ਨੂੰ ਦੱਸਣ ਆਏ ਹਾਂ, ਜਿਹੜੇ ਹਲਕੇ ਵਿੱਚ ਇਹ ਕਹਿੰਦਾ ਮੈਂ ਆਹ ਕਰਤਾ, ਮੈਂ ਇੰਨਾ ਵਿਕਾਸ ਕਰਤਾ, ਅਤੇ ਆਹ ਅਸਲੀਅਤ ਲੋਕਾਂ ਨੂੰ ਦੱਸਣ ਆਇਆ ਜੀ। ਆਪਣੀ ਅਸਲੀਅਤ ਤਾਂ ਇਹਨਾਂ ਨੂੰ ਪਤਾ ਹੀ ਹੈ ਸਾਡੀ ਕੀ ਅਸਲੀਅਤ ਹੈ, ਅਸੀਂ ਇਹਨਾਂ ਅਸਲੀਅਤ ਲੋਕਾਂ ਸਾਹਮਣੇ ਰੱਖਣ ਆਏ ਹਾਂ ਜੀ। ਅਤੇ ਇਹ ਹੁਣ ਨਹੀਂ ਹੈਗਾ, ਇਹ ਪੂਰਾ ਹੁਣ ਚੱਲੇਗਾ ਜੀ ਜਦੋਂ ਤੱਕ ਐਮ ਪੀ ਦੀਆਂ ਵੋਟਾਂ ਨਹੀਂ ਹੁੰਦੀਆਂ। ਹਰ ਹਫ਼ਤੇ ਅਸੀਂ ਇਹ ਇਹਦੇ ਹਲਕੇ ਦੇ ਵਿੱਚ ਭੰਡੀ ਪ੍ਰਚਾਰ ਕਰਾਂ ਕਰਾਂਗੇ, ਇਹਨਾਂ ਨੀਤੀਆਂ ਸਰਕਾਰ ਦੀਆਂ ਇਹਨਾਂ ਸਾਹਮਣੇ ਲੈ ਕੇ ਆਵਾਂਗੇ ਜੀ।
ਬਿਲਕੁਲ ਜੀ, ਇਸ ਤੋਂ ਇਲਾਵਾ ਜਿਹੜੀਆਂ ਮਹਿਲਾ ਅਧਿਆਪਕ ਅਧਿਆਪਕ ਨੇ ਉਹ ਵੀ ਨਾਲ ਹਾਜ਼ਰ ਨੇ, ਗੱਲਬਾਤ ਕਰਾਂਗੇ। ਮੈਮ, ਤੁਸੀਂ ਕਦੋਂ ਜੁਆਇਨ ਕੀਤਾ ਸੀ ਤੇ ਕਦੋਂ ਤੁਹਾਨੂੰ ਦੁਬਾਰਾ ਮੁੜ ਤੋਂ ਜਿਹੜਾ ਇਹਨਾਂ ਨੇ ਉਹ ਕੀਤਾ ਹੈ?
ਸਰ, ਅਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਜੁਆਇਨ ਕੀਤਾ ਸੀ। ਅਸੀਂ ਇੱਕ ਸੌ ਅੱਸੀ E T T regular E T T teacher ਹਾਂ, ਜਿਨ੍ਹਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਅਸੀਂ ਅੱਠ ਸਾਲ ਤੋਂ ਰੈਗੂਲਰ ਜੋਬ ਕਰ ਰਹੇ ਸੀਗੇ ਅਤੇ ਕੁਛ ਕੁ ਦਾ ਪ੍ਰੋਬੇਸ਼ਨ ਵੀ ਕਲੀਅਰ ਹੋ ਚੁੱਕਿਆ ਸੀ ਅਤੇ ਕੁਛ ਅਸੀਂ ਪ੍ਰੋਬੇਸ਼ਨ ਅੰਡਰ ਪ੍ਰੋਬੇਸ਼ਨ ਹੀ ਚੱਲ ਰਹੇ ਸੀਗੇ, ਪਰ ਸਾਡੀ ਭਰਤੀ ਹੈ ਜਿਹੜੀ ਪੰਤਾਲੀ ਸੌ ਦੇ ਵਿੱਚ ਹੋਈ ਸੀ, ਅਸੀਂ ਰੈਗੂਲਰ ਭਰਤੀ ਹੋਏ ਸੀਗੇ। ਅਤੇ ਉਸ ਤੋਂ ਬਾਅਦ ਅੱਠ ਸਾਲ ਅੱਠ ਸਾਲ ਅਸੀਂ ਜੋਬ ਕਰ ਰਹੇ ਹਾਂ ਅਤੇ ਇਹਨਾਂ ਨੇ ਸਾਡੇ 'ਤੇ ਜਬਰੀ ਇੱਕ ਤਾਂ ਜ਼ਬਰਦਸਤੀ ਸਾਨੂੰ ਨਵੀਂ ਜੁਆਇਨਿੰਗ ਦੇਤੀ, ਨਵੇਂ ਨਵਾਂ ਪੇ ਸਕੇਲ ਦੇਤਾ ਅਤੇ ਸਾਡਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈ ਪੂਰਾ ਅੱਠ ਸਾਲ ਦਾ ਹੋ ਚੁੱਕਿਆ, ਜੋ ਕਿ ਸਾਡਾ ਦੋ ਸਾਲ ਦਾ ਖਤਮ ਹੋ ਜਾਣਾ ਚਾਹੀਦਾ ਸੀਗਾ। ਜੇਕਰ ਅਸੀਂ ਇਸ ਚੀਜ਼ ਦਾ ਕਾਨੂੰਨ ਜਾਂ ਕਸੂਰ ਪੁੱਛਣ ਜਾਂਦੇ ਹਾਂ, ਅਸੀਂ ਸਿੱਖਿਆ ਮੰਤਰੀ ਦੇ ਕੋਲ ਪੁੱਛਣ ਜਾਂਦੇ ਹਾਂ ਵੀ ਸਾਡਾ ਕਸੂਰ ਕੀ ਹੈ ਜਿਹਦੇ ਤਹਿਤ ਸਾਡਾ ਸਾਡੇ ਨਾਲ ਜਿਹੜਾ ਇਹ ਧੱਕਾ ਕੀਤਾ ਜਾ ਰਿਹਾ ਹੈ, ਤਾਂ ਅਸੀਂ ਉਹਨਾਂ ਦੇ ਕੋਠੀ ਦੇ ਅੱਗੇ ਜਾਂਦੇ ਹਾਂ, ਬੈਠਦੇ ਹਾਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਨਹੀਂ ਕਰ ਰਹੇ। ਜੇ ਬਾਰ-ਬਾਰ ਸਾਡੇ ਤੋਂ ਜ਼ਬਰਦਸਤੀ ਕਰਨ ਦੇ ਬਾਵਜੂਦ ਉਹ ਮੀਟਿੰਗ ਦਿੰਦੇ ਨੇ, ਮੀਟਿੰਗ 'ਤੇ ਮੀਟਿੰਗ ਦੇ ਰਹੇ ਨੇ ਅਤੇ ਮੀਟਿੰਗ ਦੇ ਵਿੱਚ ਹਰ ਵਾਰ ਇਹ ਕਹਿ ਰਹੇ ਨੇ ਕਿ ਡਿਪਾਰਟਮੈਂਟ ਦੀ ਗਲਤੀ ਹੈ, ਡਿਪਾਰਟਮੈਂਟ ਦੀ ਗਲਤੀ ਹੈ, ਤੁਹਾਡੀ ਕੋਈ ਗਲਤੀ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਵਿਭਾਗ ਦੀ ਹੀ ਗਲਤੀ ਹੈ। ਅਤੇ ਵਿਭਾਗ ਦੀ ਗਲਤੀ ਹੋਣ ਦੇ ਬਾਵਜੂਦ ਹੀ ਸਾਡਾ ਕੰਮ ਨਹੀਂ ਕੀਤਾ ਜਾ ਰਿਹਾ। ਇਸ ਲਈ ਅਸੀਂ ਇਹਨਾਂ ਦੇ ਇਹਨਾਂ ਦੇ ਸ਼ਹਿਰ ਦੇ ਵਿੱਚ ਹੀ ਸੜਕਾਂ ਦੇ ਉੱਤੇ ਆਉਣ ਲਈ ਮਜਬੂਰ ਹੋਏ ਹਾਂ।
ਲੱਗਦਾ ਨਹੀਂ ਜੇ ਵਿਭਾਗ ਦੀ ਗਲਤੀ ਆ, ਸਰਕਾਰਾਂ ਉਹਨੂੰ ਅ, ਦਰੁਸਤ ਕਰ ਸਕਦੀਆਂ, ਫਿਰ ਮੰਤਰੀ ਸਾਹਿਬ ਦਰੁਸਤ ਕਰ ਸਕਦੇ ਉਹਨੂੰ?
ਸਰ, ਬਿਲਕੁਲ ਕਰ ਸਕਦੇ ਹੈ। ਜੋ ਵਿਭਾਗ ਦੇ ਮੁਖੀ ਨੇ, ਉਹ ਬਿਲਕੁਲ ਆਪਣਾ ਕੰਮ ਕਰ ਸਕਦੇ ਆ। ਸਾਡੇ ਅਸੀਂ ਟੀਚਰਸ ਇਕੱਠੇ ਹੋ ਕੇ ਅਸੀਂ ਜਦੋਂ ਸੋਲਨ ਦੇ ਵਿੱਚ Kejriwal ਜੀ ਆਏ ਹੋਏ ਸੀ, ਅਸੀਂ ਉੱਥੇ ਗਏ, ਅਸੀਂ ਆਪਣਾ ਮੁੱਦਾ ਪੁੱਛਿਆ। ਇਹ Punjab ਨੂੰ ਹਰ ਜਗ੍ਹਾ ਹਾਈਲਾਈਟ ਕਰ ਰਹੇ ਨੇ ਕਿ Punjab ਨੂੰ ਇਹ ਕਰਤਾ, Punjab ਨੂੰ ਉਹ ਕਰਤਾ, Punjab ਦੇ ਵਿੱਚ ਸਭ ਕੁਝ ਵਿਕਾਸ ਹੋ ਰਿਹਾ ਹੈਗਾ। ਅਸੀਂ ਇਹ ਉੱਥੇ ਪੁੱਛ ਰਹੇ ਸੀ, ਜੇ ਵਿਕਾਸ ਹੋ ਰਿਹਾ Punjab ਦੇ ਵਿੱਚ ਤੇ ਅਸੀਂ ਕੌਣ ਆ ਜੋ ਸਾਡੇ ਨਾਲ ਐਡਾ ਵੱਡਾ ਧੱਕਾ ਹੋ ਰਿਹਾ ਤੇ ਸਾਡੇ ਨਾਲ ਇਹ ਕਿਉਂ ਹੋ ਰਿਹਾ ਹੈਗਾ? ਤੇ ਸਾਡੀ ਉੱਥੇ ਕੁੱਟਮਾਰ ਕੀਤੀ ਗਈ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀਗੇ, ਗੁੰਡੇ ਸੀਗੇ, ਉਹਨਾਂ ਨੇ ਸਾਡੀ ਕੁੱਟਮਾਰ ਕੀਤੀ ਗਈ, ਸਾਡੀਆਂ ਚੁੰਨੀਆਂ ਰੋਲੀਆਂ ਗਈਆਂ। ਜੇ ਅਸੀਂ ਚੰਡੀਗੜ੍ਹ ਦੇ ਵਿੱਚ ਹੁਣ ਸਿੱਖਿਆ ਮੰਤਰੀ ਦੀ ਕੋਠੀ ਦੇ ਅੱਗੇ ਵੀ ਜਾਂਦੇ ਹਾਂ ਤਾਂ ਦੇਖੋ, ਤੁਸੀਂ ਬੈਨਰ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਸਾਡੀਆਂ ਚੁੰਨੀਆਂ ਰੋਲੀਆਂ ਗਈਆਂ, ਕਿਸ ਤਰ੍ਹਾਂ ਸਾਡੇ ਜੈਂਟਸ ਨੂੰ ਕੁੱਟਿਆ ਗਿਆ, ਮਾਰਿਆ ਗਿਆ ਇਹਨਾਂ ਨੂੰ, ਤੇ ਕਿਸ ਤਰ੍ਹਾਂ ਸਾਨੂੰ ਘੜੀਸਿਆ ਗਿਆ, ਕਿਸ ਤਰ੍ਹਾਂ ਸਾਡੀਆਂ ਗੁੱਤਾਂ ਪੱਟੀਆਂ ਗਈਆਂ ਨੇ। ਸਾਨੂੰ ਜ਼ਲੀਲ ਹੋਣਾ ਪੈ ਰਿਹਾ। ਅਸੀਂ ਰੈਗੂਲਰ ਟੀਚਰ ਹੋਣ ਦੇ ਬਾਵਜੂਦ ਵੀ ਅਸੀਂ ਜ਼ਲੀਲ ਹੋ ਰਹੇ ਹਾਂ। ਤੇ ਇਸ ਤੋਂ ਬਾਅਦ ਜੇ ਸਾਡੀ ਮੰਗ ਜਿਹੜੀ ਨਹੀਂ ਮੰਨੀ ਜਾ ਰਹੀ, ਅਸੀਂ ਸਾਰੇ Punjab ਦੇ ਵਿੱਚ ਇਹ ਰੌਲਾ ਪਾਵਾਂਗੇ, ਉਸ ਤੋਂ ਬਾਅਦ ਅਸੀਂ ਦਿੱਲੀ ਜਾਵਾਂਗੇ ਤੇ ਸਾਡੇ ਕੋਲ ਹੁਣ ਆਤਮਦਾਹ ਕਰਨ ਤੋਂ ਇਲਾਵਾ ਹੋਰ ਕੋਈ ਆਪਸ਼ਨ ਨਹੀਂ ਰਹਿ ਗਈ ਹੈ।
ਵੱਡਾ ਇਹਨਾਂ ਨੇ ਇੱਕ ਕਹਿ ਦਿੱਤਾ ਕਿ ਆਤਮਦਾਹ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਰਹਿ ਗਈ ਆ। ਬਜ਼ੁਰਗ ਨਾਲ ਹਾਜ਼ਰ ਨੇ, ਕਿਉਂਕਿ ਬੱਚੇ ਛੋਟੇ ਛੋਟੇ ਨਾਲ ਆਏ ਨੇ, ਬਜ਼ੁਰਗਾਂ ਨਾਲ ਗੱਲ ਕਰਾਂਗੇ। ਬਜ਼ੁਰਗੋ, ਸਿਆ ਤੁਸੀਂ ਤਾਂ ਸਰਕਾਰਾਂ ਪਿਛਲੀਆਂ ਵੀ ਦੇਖੀਆਂ ਹੋਣਗੀਆਂ, ਪਰ ਅੱਜ ਲੱਗਦਾ ਨਹੀਂ ਜਿਹੜੇ ਬੱਚੇ ਬੜੀ ਉਮੀਦ ਹੁੰਦੀ ਹੈ ਵੀ ਬੱਚਾ ਸਾਡਾ ਨੌਕਰੀ ਲੱਗ ਜਾਊਗਾ, ਚਲੋ ਪਰਿਵਾਰ ਦਾ ਗੁਜ਼ਾਰਾ ਚੱਲ ਪਊਗਾ, ਅੱਜ ਬੱਚੇ ਫੇਰ ਮੁੜ ਕੇ ਜੇ ਆਪਾਂ ਕਹਿ ਲਈਏ ਉਹ ਮੁੜ ਕੇ ਪਹਿਲੀ ਦੇ ਵਿੱਚ ਆ ਗਏ ਆ, ਕੱਚੀ ਪਹਿਲੀ ਦੇ ਵਿੱਚ ਪੜ੍ਹਨਾ ਮੁੜ ਕੇ ਉਸੇ ਥਾਂ 'ਤੇ ਸਰਕਾਰ ਨੇ ਖੜ੍ਹੇ ਕਰਤੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਬੱਚਿਆਂ ਦੇ ਨਾਲ ਇਹ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਮੈਂ ਲਗਭਗ ਹਰ ਜਗ੍ਹਾ ਇਹਨਾਂ ਦੇ ਨਾਲ, ਮੇਰੀ ਬੇਟੀ ਹੈਗੀ ਇੱਕ ਸੌ ਅੱਸੀ ਸੀ ਟੀਚਰ ਵਿੱਚ, ਹਰ ਜਗ੍ਹਾ ਇਹਨਾਂ ਦੇ ਨਾਲ ਜਾਂਦੇ ਹਾਂ। ਬਹੁਤ ਦੇਰ ਤੋਂ ਆਪਾਂ ਚੰਡੀ ਦਿੱਲੀ ਜਾ ਕੇ ਵੀ ਪ੍ਰਦਰਸ਼ਨ ਕੀਤੇ, ਚੰਡੀਗੜ੍ਹ ਵੀ ਪ੍ਰਦਰਸ਼ਨ ਕੀਤੇ, ਹਰ ਜਗ੍ਹਾ ਨਾਲ ਜਾਈਦਾ ਇਹਨਾਂ ਦੇ। ਹੁਣ ਅਸੀਂ ਅਨੰਦਪੁਰ ਸਾਹਿਬ, ਮੈਂ ਪ੍ਰੋਪਰ ਇੱਥੇ ਅਨੰਦਪੁਰ ਸਾਹਿਬ ਹੈਗਾ, ਇੱਥੋਂ ਚਾਰ ਪੰਜ ਬੱਚੇ ਹੈਗੇ ਇਹਨਾਂ ਵਿੱਚ ਈ ਟੀ ਟੀ ਅਧਿਆਪਕ ਜਿਹੜੇ ਜਿਹਨਾਂ ਨੂੰ ਧੱਕਾ ਹੋ ਰਿਹਾ। ਦੇਖੋ ਕਿੱਡਾ ਬੜਾ ਧੱਕਾ ਸਾਨੂੰ ਬਜ਼ੁਰਗਾਂ ਨੂੰ ਵੀ ਨਾਲ, ਬੱਚੇ ਦੇਖ ਲਓ, ਅਸੀਂ ਦੋ ਮਹੀਨੇ ਪਰਲੇਸ਼ਨ ਦੀ ਕੋਠੀ ਪਹਿਲੇ ਜਾ ਕੇ ਬੈਠ ਰਹੇ। ਹਰ ਸਰਕਾਰ ਇਹ ਕਹਿੰਦੀ ਹੈ ਬਿਲਕੁਲ ਜਿਹੜੀ ਮੰਗ ਸਾਡੀ ਬਿਲਕੁਲ ਜਾਇਜ਼ ਹੈ। ਇਹ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪ ਹੀ ਮੰਨਿਆ ਤੇ ਤੁਹਾਡੀ
ਤੇ ਜਦੋਂ ਮੰਨ ਲਿਆ ਫਿਰ ਉਹ ਕਿਉਂ ਤੇ ਐਕਸ਼ਨ ਕਿਉਂ ਨਹੀਂ ਲੈਂਦੇ ਉਸ ਚੀਜ਼ ਤੇ, ਕਿਉਂ ਬਾਰ-ਬਾਰ ਉਹ ਕਰੇ ਰਹੇ ਆ?
ਸਰ ਉਹਨਾਂ ਕਹਿੰਦੇ ਵਿਭਾਗ ਦੀ ਗਲਤੀ ਹੈ, ਵਿਭਾਗ ਵਿੱਚ ਕਿਸੇ ਆਪਣੇ ਜੋ ਹੈਗਾ ਵਿਭਾਗੀ ਮੁੱਦਾ ਇਹਨਾਂ ਨੂੰ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ, ਇਸ ਕਰਕੇ ਉਹ ਮਸਲੇ ਨੂੰ ਹੱਲ ਨਹੀਂ ਕਰ ਰਹੇ।
ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜਾ ਇਹ ਇੱਕ ਸੌ ਅੱਸੀ ਟੀ ਟੀ ਦੇ ਟੀਚਰ ਹੈ, ਮੁੜ ਤੋਂ ਜਿਵੇਂ ਇਹਨਾਂ ਨੇ ਕਿਹਾ ਸਾਨੂੰ ਜੁਆਇਨਿੰਗ ਜਿਹੜੀ ਹੈ ਲੈਟਰ ਦਿੱਤੇ ਗਏ ਆ, ਜਿਹੜੇ ਪਹਿਲਾਂ ਪ੍ਰੋਬੇਸ਼ਨ ਪੀਰੀਅਡ ਇਹਨਾਂ ਦਾ ਚੱਲਦਾ ਸੀ ਉਹਨਾਂ ਨੂੰ ਇੱਕ ਇੱਕ ਪਾਸੇ ਰੱਖ ਦਿੱਤਾ ਗਿਆ, ਪਾਸੇ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਕਿ ਸਾਡੇ ਨਾਲ ਧੱਕਾ ਕੀਤਾ ਗਿਆ। ਇਸ ਤੋਂ ਇਲਾਵਾ ਜਿਵੇਂ ਇਹਨਾਂ ਨੇ ਕਿਹਾ ਕਿ ਸਾਡੀਆਂ ਅੱਜ ਚੁੰਨੀਆਂ ਰੋਲੀਆਂ ਜਾ ਰਹੀਆਂ, ਪੱਗਾਂ ਰੋਲੀਆਂ ਜਾ ਰਹੀਆਂ। ਜਿਹੜੀ ਸਰਕਾਰ ਪੱਗਾਂ ਬਚਾਉਣ ਦੇ ਵਾਅਦੇ ਕਰਦੀ ਸੀ, ਚੁੰਨੀਆਂ ਬਚਾਉਣ ਦੇ ਵਾਅਦੇ ਕਰਦੀ ਸੀ, ਅੱਜ ਕਿਤੇ ਨਾ ਕਿਤੇ ਅੱਜ ਸਾਡੀਆਂ ਜਿਹੜੀਆਂ ਚੁੰਨੀਆਂ ਔਰ ਦਸਤਾਰਾਂ ਏ ਉਹ ਗਲੀਆਂ ਦੇ ਵਿੱਚ ਰੋਲੀਆਂ ਜਾ ਰਹੀਆਂ ਨੇ। ਵੱਡਾ ਸਵਾਲ ਹੈ Punjab ਸਰਕਾਰ ਦੇ ਉੱਤੇ, ਉਹ ਤੁਰੰਤ ਇਹਨਾਂ ਲੋਕਾਂ ਵੱਲ ਧਿਆਨ ਦੇਣ ਤਾਂ ਜੋ ਜਿਹੜੇ ਲੋਕ ਹੈ ਇਹ ਸਕੂਲਾਂ ਦੇ ਵਿੱਚੋਂ ਨਿਕਲ ਕੇ ਅੱਜ ਇਹਨਾਂ ਧਰਨਿਆਂ ਦੇ ਵਿੱਚ ਸ਼ਾਮਲ ਹੋ ਰਹੇ ਹੈ, ਉਹ ਜਾ ਕੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਾਉਣ ਅਤੇ ਚੰਗੀ ਸਿੱਖਿਆ ਦੇ ਸਕਣ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel.